ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਾਂਹ ਦੀ ਕਾਟ ਪਾਉਣੀ ਦੱਸਾਂਗੇ, ਬਾਂਹ ਦੀ ਵੀ ਆਪਾਂ ਕਿੱਦਾਂ ਕਾਟ ਪਾਉਣੀ ਆ। ਦੇਖੋ, ਸਭ ਤੋਂ ਪਹਿਲਾਂ ਆਪਾਂ ਫਰੰਟ ਵਾਲਾ ਪੱਲਾ ਲੈਣਾ। ਫਰੰਟ ਵਾਲੇ ਪੱਲੇ ਦਾ ਆਪਾਂ ਜਿੰਨਾ ਹਿੱਸਾ ਆਪਣਾ ਸਿਲਾਈ 'ਚ ਆਉਂਦਾ ਗਾ ਜਾਂ ਫਿਰ ਆਪਣਾ ਪਲੇਟ 'ਚ ਆਉਂਦਾ, ਇਸ ਕਰਕੇ ਆਪਾਂ ਉੱਪਰ ਤੀਰੇ ਵਾਲੀ ਸਿਲਾਈ ਦੇ ਲਈ ਹਲਕਾ ਜਿਹਾ ਜ਼ਿਆਦਾ ਛੱਡਿਆ। ਦੇਖੋ, ਅੱਧਾ ਇੰਚ ਤੋਂ ਜ਼ਿਆਦਾ, ਇੱਕ ਇੰਚ ਤੋਂ ਘੱਟ ਆ। ਹੁਣ ਆਪਾਂ ਇੰਚੀ ਟੇਪ ਲੈਣਾ। ਇੰਚੀ ਟੇਪ ਲੈ ਕੇ ਆਪਾਂ ਇੱਥੇ ਰੱਖ ਕੇ ਇੱਕ ਉਂਗਲ ਦੇ ਨਾਲ ਆਪਾਂ ਇੰਚੀ ਟੇਪ ਨੂੰ ਦੱਬ ਕੇ ਦੂਸਰੇ ਹੱਥ ਨਾਲ ਆਪਾਂ ਗੋਲ ਸ਼ੇਪ ਦੇ ਵਿੱਚ ਇੰਚੀ ਟੇਪ ਨੂੰ ਘੁਮਾ ਕੇ ਆਪਾਂ ਆਪਣੇ ਮੋਢੇ ਦਾ ਨਾਪ ਲੈ ਲੈਣਾ। ਜਿੰਨਾ ਆਪਣਾ ਮੋਢਾ ਆਇਆ ਉਸ ਤੋਂ ਅੱਧਾ ਇੰਚ ਘਟਾ ਕੇ ਆਪਾਂ ਨਿਸ਼ਾਨ ਲਾ ਕੇ ਨੀਚੇ ਨੂੰ ਤਿੰਨ ਇੰਚ ਡਾਊਨ ਕੀਤਾ, ਉੱਪਰ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਇਆ। ਇਸ ਤਰ੍ਹਾਂ ਆਪਾਂ ਲਾਈਨ ਬਣਾ ਲੈਣੀ ਆ। ਲਾਈਨ ਬਣਾਉਣ ਤੋਂ ਬਾਅਦ ਆਪਾਂ ਇੰਚੀ ਟੇਪ ਰੱਖ ਕੇ ਇਹਦਾ ਹਾਫ ਕਰ ਲੈਣਾ। ਹੁਣ ਆਪਾਂ ਜੀ ਜਿੰਨੀ ਬਾਂਹ 'ਚ ਕਾਟ ਪਾਈ ਸੀ, ਫਰੰਟ ਵਾਲੇ 'ਚ ਆਪਾਂ ਇੱਕ ਇੰਚ ਦੀ ਕਾਟ ਪਾਈ ਸੀ, ਪੱਲੇ 'ਚ ਆਪਾਂ ਇੱਥੇ ਵੀ ਅੱਧਾ ਅੱਧਾ ਇੰਚ ਦੋਵੇਂ ਪਾਸੇ ਕਾਟ ਪਾਤੀ। ਇਸ ਤਰ੍ਹਾਂ ਦੇਖੋ ਜੀ ਆਪਾਂ ਗਲਾਈ ਪਾ ਦੇਣੀ ਆ। ਗਲਾਈ ਆਪਾਂ ਪੁਆਇੰਟ ਤੱਕ ਨਹੀਂ, ਸਿਰੇ ਤੱਕ ਪਾਉਣੀ ਆ। ਇੱਥੋਂ ਆਪਾਂ ਗਲਾਈ ਪਾਉਣੀ ਸ਼ੁਰੂ ਕਰਨੀ ਆ ਇਸ ਤਰ੍ਹਾਂ। ਇਹ ਐਸੇ ਤਰ੍ਹਾਂ ਹੀ ਜੀ ਆਪਾਂ ਫਰੰਟ ਵਾਲੇ ਪੱਲੇ ਦੀ ਗਲਾਈ ਪਾ ਦੇਣੀ ਹੈ। ਜਿੰਨੀ ਆਪਣੀ ਮੂਹਰੀ ਓਪਨ ਰੱਖਣੀ ਹੈ ਉਨੀ ਰੱਖ ਕੇ ਆਪਾਂ ਇਸ ਤਰ੍ਹਾਂ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਕਰ ਲੈਣੀ ਆ ਜੀ ਆਪਣੀ ਬਾਂਹ ਦੀ ਕਟਿੰਗ। ਆ ਲਓ ਜੀ, ਗਲਾਈ ਪਾਤੀ ਆਪਾਂ, ਬਾਂਹ ਦੀ ਪਾ ਦਿੱਤੀ ਆ ਜੀ ਕਾਟ। ਹੁਣ ਆਪਾਂ ਕੀ ਕਰਨਾ, ਦੋ ਪੱਲੇ ਨੀਚੇ ਛੱਡ ਦੇਣੇ ਆ ਤੇ ਦੋ ਪੱਲੇ ਚੱਕ ਲੈਣੇ ਆ। ਆਪਾਂ ਸਿਰਫ ਦੋ ਪੱਲਿਆਂ 'ਚ ਕਾਟ ਪਾਉਣੀ ਹੈਗੀ। ਐਕਸਟਰਾ ਕੱਪੜੇ ਦੀ ਸਾਰੇ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਦੋ ਪੱਲੇ ਦੇਖੋ ਨੀਚੇ ਛੱਡ ਤੇ ਤੇ ਦੋ ਪੱਲੇ ਚੱਕ ਲਏ, ਦੋ ਪੱਲਿਆਂ 'ਚ ਆਪਾਂ ਪਾ ਦੇਣੀ ਆ ਜੀ ਕਾਟ। ਇਸ ਤਰ੍ਹਾਂ ਜੀ ਹੋ ਜਾਂਦੀ ਆ ਆਪਣੀ ਬਾਂਹ ਦੀ ਕਾਟ। ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ। ਧੰਨਵਾਦ ਜੀ।